ਬਹੁਤ ਸਾਰੇ ਆਦਮੀ ਕਾਲਪਨਿਕ ਮੱਤਾਂ ਨਾਲ ਧਰਮ ਦੀ ਪ੍ਰਾਪਤੀ ਵਾਸਤੇ ਲੱਗੇ ਹੋਏ ਨੇ। ਕਾਲਪਨਿਕ ਭਗਤੀਆਂ ਨੇ ਉਹ। ਕਲਪ ਹੁੰਦਾ ਕਾਲਪਨਿਕ ਮਨਮੱਤਾਂ, ਜੋ ਮੰਨ ਲਈ ਆਦਮੀ ਨੇ ਵੀ ਆਹ ਠੀਕ ਹੈ, ਉਹਦੇ ਨਾਲ ਲੱਗੇ ਹੋਏ। ਆਦਮੀ ਦੀਆਂ ਬਣਾਈਆਂ ਹੋਈਆਂ ਮੱਤਾਂ ਜਿੰਨੀਆਂ ਹੁੰਦੀਆਂ ਨੇ, ਉਹ ਕਾਲਪਨਿਕ ਹੁੰਦੀਆਂ ਨੇ।
ਨਹੀਂ ਤਦਪ ਤਾਸ ਪਾਈ ਅਤੰਤ।
ਇਸੇ ਕਰਕੇ ਉਹਨਾਂ ਦੇ ਕੁਝ ਪ੍ਰਾਪਤੀ ਨਹੀਂ ਹੋ ਰਹੀ, ਅੰਤ ਨਹੀਂ ਪਾ ਰਹੇ, ਕੁਝ ਸਮਝ ਨਹੀਂ ਆ ਰਹੀ, ਕੁਝ ਕਰੀ ਜਾਂਦੇ ਨੇ, ਕਿਸੇ ਸਿੱਟੇ ਤੇ ਨਹੀਂ ਪਹੁੰਚਦੇ, ਕੋਈ ਰਸਤਾ ਨਹੀਂ ਮਿਲ ਰਿਹਾ ਉਹਨਾਂ ਨੂੰ।
ਕਈ ਕਰਤ ਕੋਟ ਵਿਦਿਆ ਵਿਚਾਰ।
ਕੋਈ ਕਰੋੜ ਲੱਗੇ ਨੇ ਵਿਦਿਆ ਵਿਚਾਰ ਕਰਨ ਨੂੰ, ਕਰੋੜ ਕੇ ਆਦਮੀ, ਕਰੋੜਾਂ ਆਦਮੀ ਵਿਦਿਆ ਵਿਚਾਰ 'ਚ ਲੱਗੇ ਹਨ, ਭਾਂਤ ਭਾਂਤ ਦੀ ਵਿਦਿਆ।
ਨਹੀਂ ਤਦਪ ਦ੍ਰਿਸ਼ਟੀ ਦੇਖੈ ਮੁਰਾਰ।
ਤਦ ਵੀ ਮੁਰਾਰ ਉਹਨਾਂ ਨੂੰ ਉਹਨਾਂ ਵੱਲ ਨਹੀਂ ਝਾਕਦਾ। ਉਹ ਐ ਨਹੀਂ ਦੇਖਦਾ ਵੀ ਵਿਚਾਰੇ ਲੱਗੇ ਹੋਏ ਨੇ, ਇਹਨਾਂ ਵੱਲ ਮੈਂ ਕੁਝ ਝਾਕ ਕੇ ਲਵਾਂ, ਇਹਨਾਂ ਨੂੰ ਪੁੱਛੇ ਲਵਾਂ ਜਾਂ ਦੱਸੇ ਲਵਾਂ ਕੁਛ। ਉਹ ਦੇਖਦਾ ਹੀ ਨਹੀਂ ਵੀ ਸਦਾ ਹੀ ਨਾ ਲੱਗੇ ਨਾ ਲੱਗੇ ਰਹਿਣ ਦੋ। ਉਹ ਧਿਆਨ ਨਹੀਂ ਦਿੰਦਾ ਇਹਨਾਂ ਵੱਲ ਵੀ ਲੱਗੇ ਨਾ ਕੋਈ ਨਹੀਂ, ਲੱਗੇ ਨਾ ਲੱਗੇ ਰਹਿਣ ਦੋ ਇਹਨਾਂ ਨੂੰ। ਕਿਉਂ ਇਹ ਉਹ ਤੇ ਪੁੱਛਦੇ ਨਹੀਂ ਹਨ, ਅੰਤਰ ਆਤਮਾ ਤੇ ਨਹੀਂ ਪੁੱਛਦੇ। ਕਬੀਰ ਨੇ ਅੰਤਰਾਤਮਾ ਤੋਂ ਪੁੱਛਿਆ ਸੀ, ਜਦੋਂ ਕੁਝ ਪ੍ਰਾਪਤੀ ਨਾ ਹੋਈ ਉਹਨਾਂ ਨੂੰ ਪੁੱਛਿਆ ਜਾ ਕੇ, ਹਰ ਵਕਤ ਪੁੱਛਦਾ ਸੀ ਵੀ ਭਾਈ ਪ੍ਰਾਪਤੀ ਨਹੀਂ ਹੋ ਰਹੀ, ਉਹ ਲਾਰੇ ਲਾਈ ਜਾਂਦੇ ਸੀ। ਜਦ ਅਖੀਰ ਉਹਨਾਂ ਨੇ ਕਹਿਤਾ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਸਕਦੀਆਂ ਨੇ, ਇਹਦੇ ਚ ਹੋਰ ਕੁਝ ਨਹੀਂ ਹੋਣਾ। ਫਿਰ ਉਹ ਕਹਿੰਦਾ ਓਏ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਰਿੱਧੀਆਂ ਸਿੱਧੀਆਂ ਤਾਂ ਮਾਇਆ, ਜਾ ਕੀ ਰਿੱਧ ਸਿੱਧ ਅਵਰਾ ਸਾਧ, ਉਹ ਇਹ ਤਾਂ ਮਾਇਆ ਹੈ। ਮਾਇਆ ਦੀ ਭੁੱਖ ਤਾਂ ਸਾਰੇ ਆਦਮੀਆਂ ਨੂੰ ਹੀ ਹੈ। ਫਿਰ ਮਾਇਆ ਧਾਰੀ ਤਾਂ ਜਿਹੜੇ ਨੇ ਸਾਰੇ ਉਹ ਭਗਤੀ ਕਦੋਂ ਕਰਦੇ ਹੁੰਦੇ ਨੇ? ਸਾਰੀ ਦੁਨੀਆ ਨੂੰ ਮਾਇਆ ਦੀ ਭੁੱਖ ਹੈ। ਜੇ ਇੱਥੇ ਆ ਕੇ ਵੀ ਮਾਇਆ ਦੀ ਭੁੱਖ ਰਹਿ ਗਈ, ਫਿਰ ਭਗਤੀ ਕਾਹਦੀ ਹੋਈ? ਫਿਰ ਉਹਨੇ ਮਾਲਾ ਵਾਪਸ ਕਰਤੀ, ਕਹਿੰਦਾ ਭੁੱਖੇ ਭਗਤ ਨਾ ਕੀਜੈ, ਮਾਲਾ ਆਪਣੀ ਲੀਜੈ। ਉਹ ਭੁੱਖੇ ਜਿਹਨੂੰ ਮਾਇਆ ਦੀ ਜੋ ਭੁੱਖ ਹੋਵੇ ਉਹ ਭਗਤੀ ਨਹੀਂ ਕਰਦਾ ਹੁੰਦਾ, ਇਹ ਭਗਤੀ ਨਹੀਂ ਹੈ। ਫਿਰ ਮੈਨੂੰ ਮਾਇਆ ਦੀ ਭੁੱਖ ਨਹੀਂ, ਮੈਂ ਜੀ ਭਗਤੀ ਨਹੀਂ ਕਰਨੀ।
ਇਹ ਭਗਤੀ ਮੈਂ ਨਹੀਂ ਕਰਨੀ ਹੈ, ਮੈਨੂੰ ਮਾਇਆ ਦੀ ਭੁੱਖ ਨਹੀਂ। ਔਰ ਭੁੱਖੇ ਭਗਤੀ ਨਹੀਂ ਕਰਦੇ ਹੁੰਦੇ, ਉਹ ਸਿਰਫ ਮਾਇਆ ਦੀ ਪ੍ਰਾਪਤੀ ਵਾਸਤੇ ਹੀ ਉਹਨਾਂ ਦੀ ਭਗਤੀ ਹੁੰਦੀ ਹੈ। ਭਗਤੀ ਨਹੀਂ, ਮਾਇਆ ਦੀ ਪ੍ਰਾਪਤੀ ਕੋਈ ਭਗਤੀ ਨਹੀਂ ਹੈ। ਰਿੱਧੀਆਂ ਸਿੱਧੀਆਂ ਵਾਸਤੇ ਕੋਈ ਭਗਤੀ ਨਹੀਂ ਹੈ, ਇਹ ਤਾਂ ਫਸਣ ਵਾਲੀ ਗੱਲ ਹੈ। ਇਹ ਮਾਲਾ ਆਪਣੀ ਲੀਜਾ ਹੈ, ਮੈਨੂੰ ਕੀ ਲੋੜ ਹੈ, ਹਮ ਮੰਗੂ ਸੰਤਨ ਰੇਨਾ, ਮੈਂ ਤਾਂ ਸੰਤਨ ਰਹਿਣਾ ਮੰਗਦਾ, ਮੈਂ ਨਹੀਂ ਕਿਸੇ ਕਾ ਦੇਣਾ। ਮੈਂ ਰਿੱਧੀਆਂ ਸਿੱਧੀਆਂ ਮੰਗਾ, ਮੈਂ ਕਿਸੇ ਦਾ ਕਰਜ਼ਾ ਦੇਣਾ? ਰਿੱਧੀ ਸਿੱਧੀ ਮਾਇਆ ਤਾਂ ਉਹ ਮੰਗੇ ਵੀ ਭਾਈ ਮੇਰੇ ਤੇ ਲੈਣਾ ਦੇਣਾ ਕਿਸੇ ਦਾ, ਮੈਂ ਪੂਰਾ ਕਰਦਾ। ਉਹ ਮੈਂ ਕਰਜ਼ਾ ਥੋੜੀ ਦੇਣਾ ਕਿਸੇ ਦਾ ਵੀ ਮੈਂ ਰਿੱਧੀ ਸਿੱਧੀ ਮੰਗਾ, ਮਾਇਆ ਮੰਗਾ ਵੀ ਮੈਂ ਉਹਦਾ ਤਾਰਨਾ, ਅਗਲੇ ਜਨਮ 'ਚ ਨਾ ਦੇਣਾ ਪਵੇ। ਮੈਨੂੰ ਇਹ ਵਿਸ਼ਵਾਸ ਨਹੀਂ ਹੈ ਅਗਲੇ ਜਨਮ ਦਾ, ਇਹ ਗੱਲਾਂ ਨੂੰ ਮੈਂ ਨਹੀਂ ਮੰਨਦਾ ਪੰਡਤ ਵਾਲੀਆਂ ਨੂੰ। ਮੈਨੂੰ ਸੰਤਾਂ ਰਹਿਣਾ ਚਾਹੀਦੀ ਹੈ, ਮੈਨੂੰ ਧੂੜ ਚਾਹੀਦੀ ਹੈ, ਗਿਆਨ ਕੀ ਆਈ ਆਂਧੀ, ਗਿਆਨ ਦੀ ਧੂੜ ਚਾਹੀਦੀ ਹੈ, ਮੇਰੇ ਅੰਦਰ ਰੋਸ਼ਨੀ ਚਾਹੀਦੀ ਹੈ। ਉਹ ਕਹਿੰਦੇ ਇਹ ਨਹੀਂ ਫਿਰ ਇਹਦੇ ਨਾਲ ਹੁੰਦੀ। ਫਿਰ ਉਹਨੇ ਕਿਹਾ ਵੀ ਹੁਣ ਕੀ ਕਰੀਏ? ਫਿਰ ਯਾਦ ਆਇਆ ਉਹ ਵੀ ਜਿਹੜੇ ਸੰਤ ਮਗਰ ਵਾਲੇ ਆਉਂਦੇ ਹੁੰਦੇ ਨੇ, ਉਹ ਤਾਂ ਕਹਿੰਦੇ ਹੀ ਹੁੰਦੇ ਨੇ ਵੀ ਤੈਨੂੰ ਕੁਝ ਨਹੀਂ ਮਿਲਣਾ, ਕਿਉਂ ਸਦਾਈ ਹੋਇਆ ਹੈ, ਇਹਦੇ ਨਾਲ ਕੁਝ ਮਿਲਦਾ ਨਹੀਂ ਹੈ। ਉਹ ਇਹਨਾਂ ਨੂੰ ਮਾੜਾ ਕਹਿੰਦੇ ਨੇ, ਉਹ ਇਹਨਾਂ ਨੂੰ ਮਾੜਾ ਕਹਿੰਦੇ ਨੇ। ਇਹ ਤਾਂ ਕਹਿੰਦੇ ਨੇ ਮਗਰ ਜਿਹੜਾ ਜਾਊਗਾ ਗਧੇ ਦੀ ਜੂਨ ਪਊਗਾ, ਵੀ ਉਹ ਹੋ ਸਕਦਾ ਉਹਨਾਂ ਕੋਲ ਕੁਝ ਹੋਵੇ। ਫਿਰ ਮਗਰ ਗਿਆ, ਉੱਥੇ ਜਾ ਕੇ ਜਦ ਗ੍ਰੰਥ ਪੜ੍ਹੇ, ਫਿਰ ਅੱਖਾਂ ਖੁੱਲੀਆਂ ਵੀ ਲੈ ਗੱਲ ਦਾ ਸਲਾਹ ਹੈ। ਅੰਤਰਾਤਮਾ ਤੇ ਪੁੱਛਿਆ ਉਹਨੇ ਵੀ ਹੁਣ ਕੀ ਕਰਾਂ? ਇਹ ਪੁੱਛ ਨਹੀਂ ਰਹੇ, ਕਰ ਰਹੇ ਨੇ। ਜਿੰਨਾ ਚਿਰ ਪੁੱਛ ਨਹੀਂ ਨਾ ਰਿਹਾ ਅੰਤਰਾਤਮਾ ਤੋਂ, ਓਨਾ ਚਿਰ ਪਰਮੇਸ਼ਰ ਝਾਕਦਾ ਹੀ ਨਹੀਂ। ਫਿਰ ਫੁਰਨਾ ਕਿੱਥੋਂ ਉੱਠਿਆ? ਪਰਮੇਸ਼ਰ ਨੇ ਫੁਰਨਾ ਦਿੱਤਾ ਵੀ ਜਾ ਮਗਰ ਚਲਿਆ ਜਾ। ਫਿਰ ਜੇ ਤੈਨੂੰ ਇਹੀ ਭੁੱਖ ਹੈ ਤਾਂ ਜਾ ਮਗਰ ਚਲਾ ਜਾ। ਫਿਰ ਚਲਿਆ ਗਿਆ ਮਗਰ, ਕਾਮਯਾਬੀ ਵੀ ਹੋ ਗਈ। ਜਦ ਭੁੱਖ ਹੁੰਦੀ ਹੈ, ਗੁਰੂ ਅਮਰਦਾਸ ਨੂੰ ਭੁੱਖ ਸੀ, ਟੋਲਦੇ ਫਿਰਦੇ ਸੀ। ਉਹ ਬ੍ਰਹਮਚਾਰੀ ਨੇ ਕਿਹਾ ਤੂੰ ਤਾਂ ਨਗੁਰਾ ਫਲਾਨਾ ਹੈ, ਉਹ ਹੈ। ਉਹਦੀ ਗੱਲ ਦਾ ਕੋਈ ਨਹੀਂ ਅਸਰ ਹੋਇਆ, ਪਤਾ ਸੀ ਵੀ ਸਦਾਈ ਹੈ, ਨਾਲ ਦੇ ਹੀ ਸੀ ਨਾ, ਪਰ ਭੁੱਖ ਜ਼ਰੂਰ ਵਧ ਗਈ। ਇਹ ਮੰਨਦੇ ਸੀਗੇ ਵੀ ਗੁਰੂ ਤੋਂ ਕੋਈ ਰਾਹ ਤਾਂ ਮਿਲਿਆ ਹੋਇਆ ਹੈ ਨਹੀਂ ਸੀ। ਰਾਹ ਕਿਵੇਂ ਮਿਲੇ? ਰਾਹ ਕਿਵੇਂ ਮਿਲੇ? ਅੰਤਰਾਤਮਾ ਤੋਂ ਟਿਕੇ ਹੋਏ ਤੇ ਪਰਮੇਸ਼ਰ ਨੂੰ ਕਹਿੰਦੇ ਵੀ ਤੂੰ ਰਾਹ ਦੇ, ਬਸ ਫਿਰ ਮਿਲ ਗਿਆ ਰਾਹ। ਉਧਰ ਉਹ ਧਿਆਨ ਉੱਥੇ ਸੀ, ਉਧਰ ਗੱਲ ਪੈ ਗਈ ਕੰਨ 'ਚ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਮੇਲ ਹੋ ਗਿਆ ਉਹ ਗੱਲ ਨਾਲ, ਕਲਿੱਕ ਕਰ ਗਈ ਗੱਲ। ਜਦੇ ਆ ਗਏ, ਮੈਂ ਰੋਟੀ ਭੁੱਲ ਗਏ ਖਾਣੀ। ਕਬੀਰ ਵਾਲੀ ਗੱਲ, ਕਬੀਰ ਸਤਿਗੁਰ ਸੂਰਮੇ ਬਾਣ ਜੋ ਵਾਹਿਆ ਏਕ, ਇੱਕੋ ਹੀ ਬਾਣ ਨਾਲ ਫਿਰ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿਹਨੂੰ ਭੁੱਖ ਹੋਵੇ ਉਹਨੂੰ ਮਿਲ ਜਾਂਦਾ। ਇਹ ਕੋਈ ਰਿਕਾਰਡ ਨਹੀਂ ਭੁੱਖ ਹੋਵੇ ਤਾਂ ਮਿਲਿਆ ਨਹੀਂ। ਅੱਜ ਤੱਕ ਦਾ ਰਿਕਾਰਡ ਹੈ, ਜਿਹਨੂੰ ਭੁੱਖ ਹੋਵੇ ਨਾਮ ਦੀ ਉਹਨੂੰ ਮਿਲ ਜਾਂਦਾ, ਕਿੱਥੋਂ ਮਿਲੇ ਚਾਹੇ ਕਿਵੇਂ ਦਵੇ ਉਹ ਦੇ ਦਿੰਦਾ। ਹੀਲਾ ਕੋਈ ਬਣਾਵੇ, ਚਾਹੇ ਉਹਨੂੰ ਸਿੱਧਾ ਹੀ ਦੇ ਦੇਵੇ, ਸਿੱਧਾ ਵੀ ਦੇ ਸਕਦਾ ਉਹ। ਘਰ ਤਾਂ ਤੇਰੇ ਸਭ ਕੁਛ ਹੈ, ਉਹਦੇ ਘਰ ਸਭ ਕੁਛ ਹੈ। ਮੰਗੇ ਤਾਂ ਸਹੀ ਕੋਈ ਨਾਮ, ਕੋਈ ਮੰਗੇ ਵੀ। ਇਹ ਤਸਕਰ ਨੇ ਨਾਮ ਮੰਗਦੇ ਹੀ ਨਹੀਂ, ਲੈਂਦੇ ਹੀ ਨਹੀਂ। ਇਹ ਤਾਂ ਦਿੱਤਾ ਹੋਇਆ ਨਹੀਂ ਲੈਂਦੇ, ਮੰਗਣਾ ਕੀ ਹੈ ਇਹਨਾਂ ਨੇ। ਗੁਰਬਾਣੀ ਸਭ ਕੁਝ ਦੱਸਦੀ ਹੈ, ਲੈਂਦਾ ਕੌਣ ਹੈ? ਸਭ ਪਖੰਡ ਹੈ, ਕੋਈ ਨਹੀਂ ਲੈਂਦਾ। ਗੁਰੂ ਨਾਨਕ ਨੇ ਸਾਰੇ ਵੰਡਿਆ, ਲਿਆ ਕਿਸੇ ਨੇ? ਭਗਤ ਸਾਰੇ ਦਿੰਦੇ ਰਹੇ ਨੇ, ਘਰ ਜਾ ਜਾ ਕੇ ਲਿਆ ਕਿਸੇ ਨੇ? ਲੈਂਦੇ ਕੋਈ ਨਹੀਂ, ਸਭ ਐਵੇਂ ਰੌਲਾ ਹੀ ਰੌਲਾ ਹੁੰਦਾ ਇਹਨਾਂ ਲੋਕਾਂ ਦਾ। ਲੈਣੇ ਵਾਲੇ ਬੱਲੇ ਬੱਲੇ ਹੁੰਦੇ ਨੇ, ਥੋੜੇ ਹੁੰਦੇ ਲੈਣੇ ਵਾਲੇ ਹੁੰਦੇ ਨੇ, ਲੈਣੇ ਵਾਲੇ ਵੀ ਬਹੁਤ ਥੋੜੇ ਹੁੰਦੇ ਨੇ। ਇਹ ਭੀੜਾਂ ਨਾਮ ਲੈਣ ਵਾਲੀਆਂ ਨਹੀਂ ਆਉਣ, ਜਿਹੜੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ। ਹੁਣ ਭੀੜ ਹੋਊਗੀ ਇੱਥੇ ਫਤਿਹਗੜ੍ਹ ਸਾਹਿਬ, ਨਾਮ ਲੈਣ ਵਾਲਾ ਕੋਈ ਵੀ ਨਹੀਂ ਹੋਣਾ। ਨਾਮ ਲੈਣ ਵਾਲੇ ਉੱਥੇ ਭੀੜ ਜਾ ਕੇ ਕਰਨਾ ਕੀ ਹੈ? ਧੂੜ ਫੱਕਣੀ ਉੱਥੇ ਜਾ ਕੇ, ਉਹਦਾ ਧੂੜ ਫੱਕਣ ਨੂੰ ਹੈ। ਉਹ ਧੂੜ ਹੋਰ ਤਰ੍ਹਾਂ ਦੀ ਹੈ। ਧੂੜ ਅਸੀਂ ਕਹਿ ਦਿੰਦੇ ਹਾਂ ਵੈਸੇ ਖੇ ਹੈ, ਧੂੜ ਨਹੀਂ ਹੈ। ਉਹ ਧੂੜ ਨਹੀਂ ਹੁੰਦੀ, ਅਸੀਂ ਆਪਣੀ ਬੋਲੀ ਧੂੜ, ਧੂੜ ਤਾਂ ਗਿਆਨ ਦੀ ਹੁੰਦੀ ਹੈ। ਨਾ ਉੱਥੇ ਕੋਈ ਗਿਆਨ ਹੋਇਆ ਨਾ ਆਦਮੀ ਜਾਵੇ, ਗਿਆਨਵਾਨ ਨੇ ਉਹੀ ਜਿਹੀ ਭੀੜ ਜਾ ਕੇ ਕੀ ਕਰਨਾ, ਕਿਹਨੂੰ ਸੁਣਾਊਗਾ? ਜੇ ਸੱਚ ਬੋਲਣ ਲੱਗ ਜਾਵੇ ਧੱਕੇ ਮਾਰ ਕੇ ਕੱਢ ਦੇਣਾ ਉੱਥੋਂ, ਕਿਸੇ ਸਟੇਜ ਤੇ ਬੋਲਣ ਨਹੀਂ ਦਿੰਦੇ। ਮੈਂ ਕਹਿੰਦਾ ਉਹਦੇ ਹੱਥ ਪੈਰ ਸਭ ਛੱਡ ਦੇਣ ਤਾਂ ਬਹੁਤ ਹੈ। ਇਹ ਹਾਲਤ ਸੱਚ ਦੀ ਹੈ, ਜੇ ਹੁਣ ਵੀ ਜਾ ਕੇ ਬੋਲ ਦੇਵੇ ਉੱਥੇ। ਸੱਚ ਨੂੰ ਨਹੀਂ ਬਰਦਾਸ਼ਤ ਕਰਦੇ ਲੋਕ। ਐਵੇਂ ਗੱਲਾਂ ਨੇ ਖਾਮਖਾ ਨੱਕ ਰਗੜਨ ਦੀਆਂ, ਉਹ ਨੱਕ ਵੀ ਰਗੜਦੇ ਨੇ ਮਾਇਆ ਵਾਸਤੇ ਹੀ ਹੈ ਉੱਥੇ। ਇਹ ਭਗਤੀ ਸਾਰੀ ਮਾਇਆ ਵਾਸਤੇ ਹੀ ਹੁੰਦੀ ਹੈ। ਕਿਸੇ ਕਿਸਮ ਦੀ ਵੀ ਭਗਤੀ ਹੋਵੇ ਮਾਇਆ ਧਾਰੀ ਆ ਵੜਦੇ ਨੇ। ਜ਼ਿਆਦਾ ਲੋਕ ਜਦ ਕਿਸੇ ਧਰਮ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ, ਉਹ 'ਚ 99.9%, 99.9% ਲੋਕ ਜਿਹੜੇ ਹੁੰਦੇ ਨੇ ਮਾਇਆਧਾਰੀ ਹੁੰਦੇ ਨੇ, ਮਾਇਆ ਦੀ ਭੁੱਖ ਵਾਲੇ ਹੁੰਦੇ ਨੇ। ਸਿੱਖਾਂ 'ਚ ਵੀ ਇਹੀ ਗੱਲ ਹੈ, ਕੋਈ ਸੰਸਾਰ 'ਚ ਲੋਕ ਹੈ ਮਾਇਆਧਾਰੀ, ਮਾਇਆ ਦੀ ਭੁੱਖ ਵਾਲੇ। ਗੁਰਬਾਣੀ ਇਹਨੂੰ ਰਿਜੈਕਟ ਕਰਦੀ ਹੈ ਬਿਲਕੁਲ ਇੱਕਦਮ। ਉਹ ਜੋ ਮਿਲੂਗਾ ਹੁਕਮ ਨਾਲ ਮਿਲ ਰਿਹਾ। ਧਰਮ ਦੇ ਵਿੱਚ ਨਾਮ ਦੀ ਗੱਲ ਹੈ, ਜਿਹਨੇ ਲੈਣਾ ਆ ਜਾਓ, ਜਿਹਨੇ ਨਹੀਂ ਲੈਣਾ ਸਾਡੇ ਕੋਲ ਆਉਣ ਦੀ ਲੋੜ ਨਹੀਂ। ਜਿਹਨੂੰ ਮਾਇਆ ਦਾ ਲੋਭ ਹੈ ਸਾਡੇ ਕੋਲ ਆਉਣ ਦੀ ਲੋੜ ਨਹੀਂ। ਲੋਭੀ ਕਾ ਵਸਾਹ ਨਾ ਕੀਜੈ। ਅਸੀਂ ਤਾਂ ਲੋਭੀ ਦਾ ਭਰੋਸਾ ਹੀ ਨਹੀਂ ਕਰਦੇ, ਤੇ ਜਿਹਦਾ ਭਰੋਸਾ ਹੀ ਨਹੀਂ ਕਰਦਾ ਗੁਰੂ, ਉਹਨੂੰ ਆਪਣੇ ਘਰ ਕਦੋਂ ਬੁਲਾਉਂਦਾ? ਉਹ ਕਦੋਂ ਕਹੂਗਾ ਮੇਰੇ ਕੋਲ ਆਵੇ, ਕਦੋਂ ਸਿਫਾਰਸ਼ ਕਰੂਗਾ? ਇਹ ਜਿਹੜੇ ਲੋਕ ਏਜੰਟ ਬਣਾ ਬਣਾ ਕੇ ਸਿਫਾਰਸ਼ਾਂ ਕਰਕੇ ਲੋਕਾਂ ਨੂੰ ਬੁਲਾਉਂਦੇ ਨੇ ਨਾ, ਕਿਉਂ ਬੁਲਾਉਂਦੇ ਨੇ ਫਿਰ ਇਹ? ਕਿ ਇਹਨਾਂ ਕੋਲ ਨਾਮ ਹੈਗਾ? ਕੁਛ ਨਹੀਂ ਹੈ। ਉਹ ਤਾਂ ਆਇਆ ਗੁਰੂ ਚੇਲਾ ਲਾਲਚੀ ਦੋਨੋਂ ਖੇਲਣ ਦਾਉ। ਉਧਰ ਕਹਾਂ ਗੁਰੂ ਵੀ ਲਾਲਚੀ ਹੈ, ਲੋਭੀ ਹੈ, ਉਧਰ ਇਹ ਵੀ ਲੋਭੀ ਨੇ, ਲੋਕ ਵੀ ਲੋਭੀ ਨੇ। ਉਹ ਆਪਣੇ ਦਾਅ ਤੇ ਹੈ, ਆਪਣੇ ਦਾਅ ਤੇ ਨੇ। ਇਹ ਕੋਈ ਲੈਣ ਜਾਂਦੇ ਨੇ, ਉਹ ਇਹਨਾਂ ਵਾਲਾ ਵੀ ਖੋਹ ਲੈਂਦਾ। ਇਹ ਤਾਂ ਕੁਝ ਉੱਤੇ ਲੈਣ ਜਾਂਦੇ ਨੇ, ਉਹ ਇਹਨਾਂ ਵਾਲਾ ਵੀ ਹੜੱਪ ਜਾਂਦੇ ਨੇ। ਇਹ ਦਾਅ ਹੈ ਇਹਨਾਂ ਦੇ। ਗੁਰੂ ਚੇਲਾ ਲਾਲਚੀ ਦੋਨੋਂ ਖੇਲਣ ਦਾਅ। ਇਹ ਤਾਂ ਦਾਅ ਨੇ ਇਹਨਾਂ ਦੇ। ਇਹ ਧਰਮ ਧਰਮ ਕੋਈ ਨਹੀਂ ਹੈ ਕਿਤੇ ਵੀ, ਡੇਰਿਆਂ ਡੂਰਿਆਂ ਤੇ ਸਭ ਬਕਵਾਸ ਹੈ, ਦਾਅ ਹੈ। ਪੈਸਾ ਕਿੱਥੋਂ ਆਉਂਦਾ ਡੇਰਿਆਂ ਕੋਈ ਨਾ? ਅਰਬਾਂ ਖਰਬਾਂ ਰੁਪਏ ਕਿੱਥੇ ਨੇ? ਲੋਕ ਲੁੱਟੇ ਹੋਏ ਨੇ, ਹੋਰ ਕੀ ਹੈ? ਦਾਅ, ਜੂਏ ਦਾ ਦਾਅ ਹੈ, ਕਿਸੇ ਦਾ ਆ ਗਿਆ, ਕਿਸੇ ਦਾ ਨਾ ਆਇਆ।
ਬਿਨ ਭਗਤੀ ਸ਼ਕਤੀ ਨਹੀਂ ਪਰਤਪਾਨ।
ਬਿਨ ਭਗਤੀ ਦੀ ਸ਼ਕਤੀ ਤੋਂ, ਭਗਤੀ ਦੀ ਸ਼ਕਤੀ ਕੀ ਹੁੰਦੀ ਹੈ? ਭਗਤੀ ਦੀ ਸ਼ਕਤੀ ਹੁੰਦੀ ਹੈ ਗਿਆਨ। ਜਿਹੜੀ ਭਗਤੀ 'ਚ ਗਿਆਨ ਨਹੀਂ ਹੈ, ਉਹ ਭਗਤੀ 'ਚ ਸ਼ਕਤੀ ਕੋਈ ਨਹੀਂ ਹੈ। ਗਿਆਨ ਦੀ ਸ਼ਕਤੀ ਬੁੱਧੀ ਦਾ ਬਲ ਹੁੰਦਾ, ਬੁੱਧ ਬਲ ਹੁੰਦਾ। ਸਾਰੀ ਗੱਲ ਬੁੱਧੀ ਦੀ ਹੈ। ਜੇ ਬੁੱਧੀ ਬਲਵਾਨ ਨਹੀਂ ਹੁੰਦੀ ਤਾਂ ਭਗਤੀ ਨਹੀਂ ਹੋ ਰਹੀ। ਬੁੱਧੀ ਬਲਵਾਨ ਹੋਊ ਫਿਰ ਇਹ ਸ਼ਿਵ ਜੀ ਛੋਟਾ ਜਿਹਾ ਲੱਗੂਗਾ। ਨਹੀਂ ਸ਼ਿਵ ਜੀ ਤੋਂ ਡਰੀ ਜਾਂਦੇ ਲੋਕ, ਬ੍ਰਹਮਾ ਵਿਸ਼ਨੂੰ ਤੋਂ ਡਰੀ ਜਾਂਦੇ ਲੋਕ, ਦੇਵੀ ਦੇਵਤਾ ਤੋਂ ਡਰੀ ਜਾਂਦੇ ਲੋਕ। ਕਿਉਂ ਨਹੀਂ ਡਰ ਰਹੇ ਕਿਸੇ ਤੋਂ? ਬੁੱਧ ਬਲ ਹੈ, ਸ਼ਕਤੀ ਹੈ। ਸ਼ਕਤੀ ਨਹੀਂ ਡਰਨ ਦਿੰਦੀ, ਸ਼ਕਤੀਸ਼ਾਲੀ ਨਹੀਂ ਡਰਦਾ ਹੁੰਦਾ ਕਿਸੇ ਤੇ, ਕਮਜ਼ੋਰ ਡਰਦਾ ਹੁੰਦਾ। ਡਰਦਾ ਕੌਣ ਹੁੰਦਾ? ਕਮਜ਼ੋਰ। ਭੈ ਕਮਜ਼ੋਰੀ ਦਾ ਦੂਆ ਨਾਮ ਹੈ। ਇੱਕ ਤਾਂ ਸ਼ਿਕਾਰ ਖੇਡਦਾ ਫਿਰਦਾ ਸ਼ੇਰ ਦਾ, ਉਹ ਤੋਂ ਤਾਂ ਸ਼ੇਰ ਲੁਕਦਾ ਫਿਰਦਾ ਡਰਦਾ। ਇੱਕ ਜੰਗਲ 'ਚ ਸ਼ੇਰ ਤੋਂ ਡਰਦਾ ਵੀ ਮੈਨੂੰ ਨਾ ਖਾ ਜੇ। ਦੋਹਾਂ ਗੱਲਾਂ ਦਾ ਇਹੀ ਫਰਕ ਹੈ। ਇੱਕ ਤਾਂ ਸ਼ੇਰ ਨੂੰ ਟੋਲਦਾ, ਮਿਲੇ ਮੈਂ ਮਾਰਾਂ, ਸ਼ਿਕਾਰ ਕਰਾਂ। ਇੱਕ ਸ਼ੇਰ ਤੋਂ ਬਚਦਾ ਫਿਰਦਾ ਵੀ ਮੈਨੂੰ ਮਾਰ ਨਾ ਦੇਵੇ, ਖਾ ਨਾ ਜਾਵੇ। ਜਿਹੜੇ ਕਮਜ਼ੋਰ ਬੁੱਧੀ ਵਾਲੇ ਨੇ ਉਹ ਇਹਨਾਂ ਦੇਵੀ ਦੇਵਤਿਆਂ ਤੋਂ ਡਰਦੇ ਨੇ। ਜਿਹੜੇ ਸ਼ਕਤੀਸ਼ਾਲੀ ਨੇ ਉਹ ਇਹਨਾਂ ਨੂੰ ਲੱਭਦੇ ਨੇ ਵੀ ਕੋਈ ਮਿਲੇ ਤਾਂ ਸਹੀ, ਸ਼ਕਤੀ ਵਾਲੇ ਨੂੰ ਦੱਸੀਏ। ਨਾਨਕ ਟੋਲਦਾ ਹੀ ਫਿਰਦਾ ਸੀ ਸ਼ਕਤੀਸ਼ਾਲੀਆਂ ਨੂੰ, ਹੋਰ ਕੀ ਕਰਦਾ ਸੀ? ਗੁਰੂ ਜੀ ਨੇ ਜਦ ਫਿਰਦੇ ਸੀ ਟੋਲਦੇ, ਕਹਿ ਰਹੇ ਨਾ ਭੱਟ, ਕਹਿੰਦੇ ਸ਼ੇਰ ਫਿਰਦਾ ਹੁੰਦਾ, ਅੰਗਦ ਐਂ ਫਿਰ ਰਿਹਾ। ਜਿਵੇਂ ਜੰਗਲ ਸ਼ੇਰ ਫਿਰਦਾ ਨਾ, ਅੰਗਦ ਐਂ ਫਿਰ ਰਿਹਾ ਬਾਹਰ ਵੀ ਆਓ ਕੋਈ ਮੈਦਾਨ ਜਿਹਦੀ ਸ਼ਕਤੀ ਹੈ। ਜਿਹਦੀ ਬੁੱਧ ਵਾਲਾ ਉਹ ਤਾਂ ਸ਼ੇਰ ਹੁੰਦਾ, ਉਹਦੀ ਆਵਾਜ਼ ਸ਼ੇਰ ਵਰਗੀ ਹੁੰਦੀ ਹੈ, ਉਹਨੂੰ ਪਰਵਾਹ ਨਹੀਂ ਕਿਸੇ ਦੀ। ਪਰਵਾਹ ਕੀ ਹੈ? ਸੱਚ ਬੋਲਣਾ ਉਹਨੇ। ਪਰਵਾਹ ਤਾਂ ਉਹਨੂੰ ਹੋਣਾ ਹੀ ਨਾ ਝੂਠ ਬੋਲਣਾ ਹੋਵੇ, ਮੇਰਾ ਪਰਦਾ ਨਾ ਨੰਗਾ ਹੋ ਜਾਏ ਜਾਂ ਕਮਜ਼ੋਰੀ ਹੈ ਉਹ ਗਿਆਨ ਦੀ, ਉਹਨੂੰ ਕੋਈ ਪਰਵਾਹ ਨਹੀਂ।
ਬਿਨ ਭਗਤੀ ਸ਼ਕਤੀ ਨਹੀਂ ਪਰਤ ਪਾਣ।
ਭਗਤੀ, ਜਿਹੜੀ ਭਗਤੀ ਵਿੱਚ ਸ਼ਕਤੀ ਨਹੀਂ ਹੈ, ਜਿਹੜੀ ਭਗਤੀ ਔਰ ਸ਼ਕਤੀ ਇਕੱਠੀਆਂ ਕਹਿੰਦੇ ਨੇ, ਆਹ ਭਗਤੀ ਸ਼ਕਤੀ ਹੈ। ਮਾਇਆ ਦੀ ਸ਼ਕਤੀ ਨਹੀਂ ਹੁੰਦੀ ਭਗਤੀ ਦੇ ਵਿੱਚ ਕਦੇ ਵੀ। ਸਾਡੇ ਸ਼ਕਤੀ ਔਰ ਭਗਤੀ ਇਕੱਠੀਆਂ ਨੇ, ਪਖੰਡ ਬਣਾ ਲਿਆ ਇਹਨਾਂ ਨੇ। ਸ਼ਕਤੀ ਹੁੰਦੀ ਹੈ ਗਿਆਨ ਦੀ, ਬੁੱਧ ਬਲ ਦੀ। ਰੂਪਹੀਨ ਬੁੱਧ ਬਲਹੀਨ ਮੋਹਿ ਪਰਦੇਸਣ ਦੂਰ ਤੇ ਆਈ। ਬੁੱਧੀ ਦਾ ਬਲ ਹੈ, ਸ਼ਕਤੀ ਹੈ, ਹੋਰ ਕਾਹਦੀ ਸ਼ਕਤੀ ਹੈ? ਸੰਸਾਰ ਦੀ ਸ਼ਕਤੀ ਸ਼ਕਤੀ ਨਹੀਂ ਬਣਦੀ, ਬਾਣੀ ਨਹੀਂ ਬਣਦੀ। ਇਹ ਤਾਂ 2-4 ਦਿਨ ਦੀ ਸ਼ਕਤੀ ਹੁੰਦੀ ਹੈ ਸੰਸਾਰ ਦੀ ਸ਼ਕਤੀ। ਜਿਹੜਾ ਨਾਲ ਕਿਹਾ ਨਾ ਸ਼ਕਤੀ ਔਰ ਭਗਤੀ ਸੰਸਾਰ ਦੀ, ਉਧਰ ਭਗਤੀ ਲਾ ਲਿਆ, ਭਗਤੀ ਦੀ ਸ਼ਕਤੀ ਵੱਖਰੀ ਹੁੰਦੀ ਆ। ਦੇਖੋ ਸ਼ਕਤੀ ਲਿਖੀ ਹੋਈ ਹੈ। ਸਭ ਝੂਠ ਇਹਨਾਂ ਨੇ ਫਰੇਬ ਕੀਤਾ, ਗੁਰੂ ਨਾਲ ਬੜਾ ਪਖੰਡ ਧੋਖਾ ਕੀਤਾ ਮਿਸਲਾਂ ਵਾਲਿਆਂ ਨੇ। ਬੰਦੇ ਬਹਾਦਰ ਤੋਂ ਲੈ ਕੇ ਹੀ ਪਖੰਡ ਸ਼ੁਰੂ ਹੋ ਗਿਆ ਸੀ। ਸਾਰੇ ਦੂਏ ਆਵੜੇ ਡੁਪਲੀਕੇਟ ਬੰਦੇ ਜਿਹੜੇ ਰਲੇ ਹੋਏ ਤੇ ਨਾ ਉਦੋਂ ਮੁਸਲਮਾਨਾਂ ਨਾਲ, ਉਹ ਆਵੜੇ ਸਾਰੇ। ਪਿੱਛੇ ਜਿਹੜੇ ਅੰਗਰੇਜ਼ਾਂ ਨਾਲ ਰਲੇ ਸੀ ਬੜੇ ਬੜੇ, ਉਹ ਆਵੜੇ ਹੁਣ ਸਿੱਖੀ 'ਚ। ਇਹਨਾਂ ਦੀ ਸ਼ਕਤੀ ਸੰਸਾਰੀ ਸ਼ਕਤੀ ਹੁੰਦੀ ਹੈ, ਭਗਤੀ ਨਾਲ ਸੰਸਾਰੀ ਸ਼ਕਤੀ ਲਈਦੀ ਹੈ। ਉਹ ਸੰਸਾਰੀ ਜੇ ਸ਼ਕਤੀ ਲਈਦੀ ਹੈ, ਤਪੋ ਰਾਜ ਲਈਦਾ, ਰਾਜੋ ਨਰਕ ਮਿਲਦਾ ਉਹਦੇ ਵਿੱਚ। ਸਾਡੇ 'ਚ ਨਹੀਂ ਹੈਗਾ ਨਰਕ ਵਾਲੀ ਗੱਲ। ਜਿਹੜੀ ਭਗਤੀ ਦੀ ਗੱਲ ਇਹ ਕਰਦੇ ਨੇ, ਉਹ ਹਿੰਦੂ ਕਰਦੇ ਨੇ। ਮੁਸਲਮਾਨਾਂ ਦੀ ਭਗਤੀ ਸ਼ਕਤੀ ਹੋ ਸਕਦੀ ਹੈ ਉਹ, ਬਾਕੀ ਭਗਤੀਆਂ ਜੋ ਹੀ ਹੋਊਗੀ ਸਾਡੇ ਵਾਲੀ ਜੋ ਹੈ ਨਹੀਂ, ਕਿਉਂਕਿ ਸਾਡੀ ਇੱਕ ਮੱਤ ਵੱਖਰੀ ਮੱਤ ਹੈ, ਨਿਆਰੀ ਮੱਤ ਹੈ। ਇਹ ਨਿਆਰਾ ਖਾਲਸਾ, ਨਿਆਰੀ ਮੱਤ ਹੈ ਇਹਦੇ 'ਚ। ਬਾਕੀ ਸਾਰੀਆਂ ਮੱਤਾਂ ਦੇ ਵਿੱਚ, ਸਾਰੇ ਧਰਮਾਂ 'ਚ ਸ਼ਕਤੀ ਜਿਹੜੀ ਸੰਸਾਰੀ ਹੈ। ਸਿਰਫ ਇੱਕ ਮੱਤ ਹੈ ਗੁਰਮਤਿ ਵਿੱਚ ਭਗਤੀ ਹੈ ਨਹੀਂ। ਇਹਨੇ ਭਾਣੇ ਵਿੱਚ ਚੱਲਣਾ ਬਸ, ਜਿਹਨੇ ਆਪ ਹੀ ਭਾਣੇ ਚੱਲਣਾ, ਭਾਣੇ ਚੱਲਣ ਦਾ ਉਪਦੇਸ਼ ਦੇਣਾ, ਆਪਣਾ ਹਕੂਮਤ ਤਾਂ ਕਰਨੀ ਨਹੀਂ ਹੈ। ਜਾਂ ਹਕੂਮਤ ਨਹੀਂ ਕਰਨੀ ਤੇ ਸ਼ਕਤੀ ਕਾਹਦੀ ਹੈ? ਸ਼ਕਤੀ ਤਾਂ ਹੈ ਉਹ ਨਹੀਂ ਕੋਈ। ਜਿੰਨਾ ਸ਼ਕਤੀ ਦਾ ਹੰਕਾਰ ਦਾ ਪ੍ਰਤੀਕ ਹੈ, ਸ਼ਕਤੀ ਦਾ ਹੰਕਾਰ ਦਾ ਪ੍ਰਤੀਕ ਹੈ। ਸ਼ਕਤੀ ਵਾਲਿਆਂ ਨੂੰ ਸਾਕਤ ਕਿਹਾ ਹੋਇਆ। ਸਾਕਤ ਕੌਣ? ਜਿਹੜੇ ਭਗਤੀ ਜੋ ਸ਼ਕਤੀ ਮੰਗਦੇ ਨੇ, ਸਾਕਤ ਨੇ ਸਾਰੇ। ਉਹ ਤਾਂ ਸਾਕਤ ਨੇ। ਜੇ ਸਖਤਾ ਸਖਤੇ ਕੋ ਮਾਰੈ ਤਾਂ ਮਨ ਰੋਸ ਨਾ ਸੰਸਾਰੀ ਲੜਾਈ ਹੈ ਸਾਕਤਾਂ ਦੀ ਸਾਰੀ।
ਹੋਈ।
ਇਹ ਸਾਕਤ ਨੇ ਸਾਰੇ, ਇਹਨਾਂ 'ਚ ਕੋਈ ਵੀ ਸਿੱਖ ਨਹੀਂ। ਸਿੱਖ ਸਾਕਤ ਨਹੀਂ ਹੁੰਦਾ। ਸੰਸਾਰੀ ਸ਼ਕਤੀ ਦੀ ਪ੍ਰਾਪਤੀ ਕਰਨ ਵਾਲੇ ਦਾ ਨਾਂ ਹੀ ਸਾਕਤ ਹੈ, ਸ਼ਰੀਕ ਖੁਦਾ ਬਣਦਾ। ਉਹ ਆਪਣਾ ਹੁਕਮ ਚਲਾਉਂਦਾ। ਜਿਹਨੇ ਆਪਣਾ ਹੁਕਮ ਚਲਾਉਣਾ, ਉਹ ਪਰਮੇਸ਼ਰ ਦੇ ਭਾਣੇ 'ਚ ਕਦੋਂ ਰਹੂਗਾ? ਉਹਦਾ ਤਾਂ ਮਨ ਬਾਗੀ ਹੈ।
ਐਸੇ ਖਤਰਨਾਕ ਅਰਥ ਦੇ ਦਿੱਤੇ ਸਿੱਖੀ ਨੂੰ ਇਹਨਾਂ ਨੇ, ਵਿਦਵਾਨਾਂ ਨੇ। ਲੋਕਾਂ ਦੀ ਵਿਚਾਰਿਆਂ ਦੀ ਸਮਝ ਨਹੀਂ ਆ ਰਿਹਾ, ਪੁੱਠਾ ਅਰਥ ਦਿੱਤਾ ਹੋਇਆ ਹੈ। ਸ਼ਕਤੀ ਦੀ ਗੱਲ ਕੀਤੀ ਹੈ ਇੱਥੇ ਜ਼ਰੂਰ, ਪਰ ਸ਼ਕਤੀ ਕਿਹੜੀ ਹੈ?
Gurbani.
ਦੂਜਿਆਂ ਮੱਤਾਂ ਦੇ ਸਮਝ ਦੇ ਵਿੱਚ ਨਹੀਂ ਆ ਰਿਹਾ, ਭਗਤੀ ਸ਼ਕਤੀ ਨਹੀਂ। ਇਹਦੀ ਸ਼ਕਤੀ ਹੈ ਕਿ ਸਾਨੂੰ ਪਤਾ ਲੱਗ ਜਾਣਾ, ਨਿਰਾਕਾਰ ਦਾ ਦਰਸ਼ਨ ਹੋ ਜਾਣਾ, ਇਹ ਸ਼ਕਤੀ ਹੈ ਭਗਤੀ ਦੀ। ਭਗਤੀ ਦੀ ਸ਼ਕਤੀ ਕੀ ਹੈ? ਜੋ ਅਸੀਂ ਕੰਮ ਕਰਨਾ ਹੈ, ਨਿਰਾਕਾਰ ਦੀ ਸੋਝੀ ਆ ਜਾਣੀ ਸ਼ਕਤੀ ਹੈ। ਜੇ ਸੋਝੀ ਆ ਗਈ ਫਿਰ ਕੀ ਬਣਦਾ? ਫਿਰ ਬਣਦਾ ਦਾਸ, ਗੁਰੂ ਨਹੀਂ ਬਣਦਾ ਹੁੰਦਾ। ਗੁਰੂ ਕੌਣ ਬਣਦਾ? ਗੁਰੂ ਬਣਦਾ ਦੂਈ ਸ਼ਕਤੀ ਵਾਲਾ, ਉਹ ਗੁਰੂ ਬਣਦਾ। ਸਾਕਤ ਗੁਰੂ ਬਣਦਾ, ਜਿਹੜਾ ਸੰਤ ਹੈ ਉਹ ਦਾਸ ਬਣਦਾ। ਸੇਵਾ ਕੋ ਦੋ ਭਲੇ, ਸੇਵਾ ਕਰਦਾ ਉਹ, ਦਾਸ ਸੇਵਾ ਕਰਦਾ ਹੁੰਦਾ। ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਦੇ ਪਰਥਾਏ ਸੰਤ ਸੇਵਾ ਕਰਦਾ ਲੋਕਾਂ ਦੀ, ਸੇਵਾ ਕਰਦਾ। ਤਾਂ ਰਾਜ ਕਰਨਾ ਸੇਵਾ ਨਹੀਂ ਹੁੰਦੀ, ਬਕਵਾਸ ਹੈ ਸਭ। ਰਾਜ ਨਹੀਂ ਸੇਵਾ। ਹਾਂ, ਕੈਂਚੀ ਵਾਲੀ ਸੇਵਾ ਹੁੰਦੀ ਆ, ਜਿਵੇਂ ਪੁਲਿਸ ਕਰਦੀ ਹੈ ਨਾ, ਉਹ ਸੇਵਾ। ਪੁਲਿਸ ਦਾ ਰਾਜ ਸੇਵਾ ਹੀ ਹੁੰਦੀ ਹੈ। ਪਹਿਲਾਂ ਵਾਅਦੇ ਕਰ ਲਓ, ਫਿਰ ਡਾਂਗਾ ਮਾਰੋ। ਪਹਿਲਾਂ ਤਾਂ ਵਾਅਦੇ ਕਰ ਲਓ, ਆਹ ਦਵਾਂਗੇ, ਉਹ ਦਵਾਂਗੇ। ਜੇ ਲੋਕ ਮੰਗਣ ਫਿਰ ਡਾਂਗਾ ਚਲਾਓ। ਪੁਲਿਸ ਵਾਲਿਆਂ ਨੂੰ ਕਹਿ ਦਿਓ ਡਾਂਗਾ ਨਾ ਕੁੱਟੋ ਇਹਨਾਂ ਨੂੰ, ਇਹ ਸੇਵਾ। ਇਹ ਸੇਵਾ ਨਹੀਂ ਹੈ, ਫਰਾਡ ਹੈ। ਇਹਦਾ ਹਿਸਾਬ ਦੇਣਾ ਪਊਗਾ। ਅੱਗੇ ਬੈਠਾ ਹਿਸਾਬ ਲੈਣ ਵਾਲਾ। ਇਹ ਸਿੱਖੀ ਵੀ ਨਹੀਂ ਹੈ, ਇਹ ਤਾਂ ਬਹੁਤ ਅਤਿਅੰਤ ਗਿਰੀ ਹੋਈ ਗੱਲ ਹੈ ਸਿੱਖੀ ਤੋਂ। ਸਿੱਖੀ ਤੋਂ ਕੀ, ਦੂਜੀਆਂ ਧਰਮਾਂ ਤੋਂ ਵੀ ਗਿਰੀ ਹੋਈ ਗੱਲ ਹੈ, ਦੁਨਿਆਵੀ ਤੌਰ ਤੇ ਵੀ ਗਿਰੀ ਹੋਈ ਗੱਲ ਹੈ, ਅਤਿਅੰਤ ਨੀਚਤਾ ਦੀ ਗੱਲ ਹੈ ਇਹ। ਇਹ ਤਾਂ ਸਿੱਧਾ ਹੀ ਦਗਾ ਹੈ, ਇਹ ਤਾਂ ਦਗਾ ਹੈ, ਸਿਆਸਤ ਨਹੀਂ ਹੈ, ਇਹ ਦਗਾ ਹੈ। ਸਿਆਸਤ ਕਾਹਦੀ ਹੈ? ਸਿਆਸਤ ਵੀ ਉੱਚੀ ਸੁੱਚੀ ਚੀਜ਼ ਦਾ ਨਾਮ ਹੈ। ਸਿਆਸਤ ਉੱਚੀ ਸੁੱਚੀ ਚੀਜ਼ ਦਾ ਨਾਮ ਹੈ। ਇਹ ਸਿਆਸਤ ਨਹੀਂ ਹੈ, ਇਹ ਤਾਂ ਦਗਾ ਹੈ ਸਿੱਧਾ ਹੀ। ਵਿਸ਼ਵਾਸਘਾਤ ਹੈ। ਵਿਸ਼ਵਾਸਘਾਤ ਤੋਂ ਬੜਾ ਅਪਰਾਧ ਕੋਈ ਨਹੀਂ ਹੁੰਦਾ। ਵਿਸ਼ਵਾਸਘਾਤ ਹੈ। ਫਿਰ ਪਬਲਿਕ ਨਾ ਜਿਹੜੀ ਵਿਸ਼ਵਾਸ ਕਰ ਲਵੇ ਉਹਦੇ ਨਾਲ ਵਿਸ਼ਵਾਸਘਾਤ। ਭਰੋਗੇ ਕਿੱਥੇ? ਪਰਵਾਹ ਕੋਈ ਨਹੀਂ ਭਰਨ ਦੀ। ਰਣਜੀਤ ਸਿੰਘ ਨੂੰ ਪੁੱਛ ਲਓ ਕਿੱਥੇ ਗਿਆ, ਕਿੱਥੇ ਗਿਆ ਉਹਦਾ ਬੰਸ, ਕਿੰਨਾ ਕੁ ਚਿਰ ਚਲਾ ਗਿਆ, ਕਿੱਡਾ ਬੜਾ ਰਾਜ ਸੀ ਰਣਜੀਤ ਸਿੰਘ ਦਾ, ਕਿੱਥੇ ਗਿਆ? ਕੋਈ ਨਾਂ ਲੈਣਾ ਲੱਭਦਾ ਨਹੀਂ ਵੀ ਕੌਣ।